ਕੇ ਦੱਸਿਆ, ਕਹਿਣ ਲੱਗੇ ਸ਼ੇਰੇ ਪੰਜਾਬ ਜੀ, ਉਂਝ ਤੁਸੀਂ ਮਹਾਰਾਜੇ ਹੋ, ਪਰ ਕੀ ਤੁਹਾਨੂੰ ਪਤਾ ਹੈ ਵੀ ਗੁਰੂ ਰਾਮਦਾਸ ਜੀ ਦੇ ਦਰ ਤੇ ਕੀਰਤਨ ਕਰਨ ਵਾਲਾ ਕੀਰਤਨੀਆ ਇੱਕ ਕੱਖਾਂ ਦੀ ਕੁੱਲੀ 'ਚ ਰਹਿੰਦਾ ਹੈ, ਮਿੱਟੀ ਦੇ ਭਾਂਡਿਆਂ 'ਚ ਭੋਜਨ ਛਕਦਾ ਹੈ। ਉਸੇ ਵੇਲੇ ਉੱਠਿਆ, ਹਾਥੀ ਤੇ ਬੈਠਾ, ਉਹਦੇ ਘਰ ਵੱਲ ਨੂੰ ਫੇਰਾ ਪਾ ਦਿੱਤਾ, ਦਰਵਾਜ਼ਾ ਖੜਕਾਇਆ। ਕਹਿਣ ਲੱਗੇ ਸਿੰਘ ਜੀ ਕਿਰਪਾ ਕਰੋ, ਮੈਂ ਤੁਹਾਡੇ ਦਰ ਤੇ ਆਇਆ, ਦਰਵਾਜ਼ਾ ਖੋਲੋ, ਤੁਹਾਡੇ ਵਾਸਤੇ ਕੁਝ ਜਗੀਰਾਂ ਦੌਲਤਾਂ ਲੈ ਕੇ ਆਇਆ। ਤੇ ਅੱਗੋਂ ਗੁਰੂ ਰਾਮਦਾਸ ਜੀ ਦਾ ਉਹ ਵਜ਼ੀਰ ਵੇਖੋ ਕਿੱਡਾ ਉੱਚਾ ਜੀਵਨ ਹੋਏਗਾ। ਕਹਿਣ ਲੱਗਾ ਮਹਾਰਾਜਾ ਤੂੰ ਆਪਣੇ ਘਰ ਹੋਵੇਂਗਾ, ਗੁਰੂ ਰਾਮਦਾਸ ਜੀ ਦੇ ਕੂਕਰਾਂ ਨੂੰ ਕਿਸੇ ਮਹਾਰਾਜਿਆਂ ਦੀ ਪਰਵਾਹ ਨਹੀਂ, ਤੂੰ ਮੇਰੇ ਮਿੱਟੀ ਦੇ ਭਾਂਡਿਆਂ ਦੀ ਫਿਕਰ ਨਾ ਕਰ, ਕਿਉਂਕਿ ਇਹਨਾਂ ਮਿੱਟੀ ਦੇ ਭਾਂਡਿਆਂ ਦੀ ਬਦੌਲਤ ਹੀ ਖਾਲਸਾ ਰਾਜ ਆਇਆ ਹੈ। ਕਹਿਣ ਲੱਗਾ ਮੈਂ ਗੁਰੂ ਰਾਮਦਾਸ ਦੇ ਦਰ ਦਾ ਕੂਕਰ ਹਾਂ, ਕੋਈ ਪਰਵਾਹ ਨਹੀਂ। ਤੇ ਅੱਗੋਂ ਪਤਾ ਮਹਾਰਾਜਾ ਰਣਜੀਤ ਸਿੰਘ ਕੀ ਕਹਿਣ ਲੱਗਾ? ਕਹਿਣ ਲੱਗਾ ਮਹਾਰਾਜਾ ਰਣਜੀਤ ਸਿੰਘ ਹੱਥ ਜੋੜ ਕੇ ਕਹਿਣ ਲੱਗਾ, ਕਹਿੰਦੇ ਗੁਰੂ ਕੇ ਸਿੰਘ ਜੀ ਤੁਸੀਂ ਕਿਹਾ ਨਾ ਤੁਸੀਂ ਗੁਰੂ ਰਾਮਦਾਸ ਜੀ ਦੇ ਦਰ ਦੇ ਕੂਕਰ ਹੋ, ਤੇ ਮੈਂ ਵੀ ਫਿਰ ਤੁਹਾਨੂੰ ਦੱਸਾਂ, ਤੁਸੀਂ ਗੁਰੂ ਰਾਮਦਾਸ ਜੀ ਦੇ ਦਰ ਦੇ ਕੂਕਰ ਤੇ ਮੈਂ ਗੁਰੂ ਰਾਮਦਾਸ ਜੀ ਦੇ ਕੂਕਰਾਂ ਦਾ ਕੂਕਰ ਹਾਂ। ਫਿਰ ਤੁਹਾਡਾ ਰਾਜ ਆਇਆ ਤੇ ਤੁਸੀਂ ਗੁਰੂ ਕੇ ਵਜ਼ੀਰਾਂ ਦਾ ਇੰਨਾ ਸਤਿਕਾਰ ਕੀਤਾ, ਤੁਹਾਡਾ ਰਾਜ ਗਿਆ। ਤੇ ਆ ਥੋੜੇ ਦਿਨ ਪਹਿਲਾਂ ਦੀ ਖਬਰ ਹੈ ਕਿ ਗੁਰੂ ਕੇ ਵਜ਼ੀਰ ਗੁਰਦੁਆਰਿਆਂ 'ਚ ਫਾਹੇ ਲੈ ਕੇ ਖੁਦਕੁਸ਼ੀਆਂ ਕਰਦੇ ਪਏ ਆ।